ਹੋਲੀ ਭਾਰਤ ਵਿੱਚ ਮਨਾਉਣ ਜਾਣ ਵਾਲੇ ਸਭ ਤੋਂ ਖੂਬਸੂਰਤ ਅਤੇ ਆਨੰਦਦਾਇਕ ਤਿਉਹਾਰਾਂ ਵਿੱਚੋਂ ਇੱਕ ਹੈ। ਪਰੰਪਰਾਗਤ ਰੂਪ ਦੇ ਨਾਲ ਸੁੱਕੇ ਗੁਲਾਲ, ਰੰਗ ਅਤੇ ਪਾਣੀ ਦੇ ਨਾਲ ਹੋਲੀ ਮਨਾਉਣ ਦੀ ਪ੍ਰਥਾ ਰਹੀ ਹੈ, ਲੇਕਿਨ ਪਿਛਲੇ ਕੁਝ ਦਸ਼ਕਾਂ ਤੋਂ ਕੈਮੀਕਲ ਵਾਲੇ ਰੰਗਾਂ ਦਾ ਚਲਣ ਹੋਲੀ ਦੀ ਖੁਸ਼ੀਆਂ ਵਿੱਚ ਦਾਗ ਲਗਾਉਣ ਦਾ ਕੰਮ ਕਰ ਰਿਹਾ ਹੈ। ਕੁਦਰਤੀ ਰੰਗਾਂ ਦੀ ਤੁਲਨਾ ਵਿੱਚ ਕੈਮੀਕਲ ਵਾਲੇ ਰੰਗ ਸਸਤੇ ਹੁੰਦੇ ਹਨ। ਇਸ ਵਜ੍ਹਾ ਦੇ ਨਾਲ ਇਹਨਾਂ ਦਾ ਪ੍ਰਯੋਗ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ ਹੈ। ਇਹਨਾਂ ਰੰਗਾਂ ਦੀ ਚਮਕੀਲੀ ਬਣਾਉਣ ਦੇ ਲਈ ਕਾਪਰ ਸਲਫੇਟ ਅਤੇ ਸੀਸੇ ਦੇ ਪਾਊਡਰ ਜੈਸੇ ਕਈ ਖਤਰਨਾਕ ਕੈਮੀਕਲ ਮਿਲਾਏ ਜਾਂਦੇ ਹਨ। ਇਹ ਰੰਗ ਨਾ ਕੇਵਲ ਸਿਹਤ ਦੇ ਲਈ ਖਤਰਨਾਕ ਸਾਬਿਤ ਹੁੰਦੇ ਹਨ, ਬਲਕਿ ਸਕਿਨ ਅਤੇ ਵਾਲਾਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ। ਅਜਿਹੇ ਵਿੱਚ ਅੱਜ ਸੱਚ ਕਹੂੰ ਆਪਣੇ ਦਰਸ਼ਕਾਂ ਨੂੰ ਇਹਨਾਂ ਕੈਮੀਕਲ ਰੰਗਾਂ ਤੋਂ ਕਿਵੇਂ ਬਚਾਇਆ ਜਾਵੇ, ਇਸ ਨੂੰ ਲੈ ਕੇ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਹੋਲੀ ਤੇ ਮਿਲਣ ਵਾਲੇ ਕੈਮੀਕਲ ਵਾਲੇ ਰੰਗਾਂ ਤੋਂ ਵਾਲ ਅਤੇ ਸਕਿਨਾਂ ਨੂੰ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਸਕਦਾ ਹੈ। ਤਾਂ ਸ਼ਾਹ ਸਤਨਾਮ ਜੀ ਸਪੈਸ਼ਲਿਟੀ ਹਸਪਤਾਲ ਦੇ ਹੈਲਥ ਐਕਸਪਰਟ ਦੱਸਦੇ ਹਨ ਕਿ ਹੋਲੀ ਤੇ ਬਾਜ਼ਾਰ ਵਿੱਚ ਮਿਲਣ ਵਾਲੇ ਆਰਟੀਫੀਸ਼ੀਅਲ ਰੰਗਾਂ ਵਿੱਚ copper sulphate, aluminium bromide, lead oxide ਅਤੇ ਐਸਬੈਸਟ ਜੈਸੀਆਂ ਹਾਨੀਕਾਰਕ ਚੀਜ਼ਾਂ ਮਿਲਾਈਆਂ ਜਾਂਦੀਆਂ ਹਨ। ਇਹਨਾਂ ਦਾ ਉਪਯੋਗ ਰੰਗੀਨ ਪਾਊਡਰ ਬਣਾਉਣ ਦੇ ਵਿੱਚ ਕੀਤਾ ਜਾਂਦਾ ਹੈ। ਇਹ ਕੈਮੀਕਲਸ ਵਾਲਾਂ ਅਤੇ ਸਕਿਨ ਦੇ ਲਈ ਬਹੁਤ ਖਤਰਨਾਕ ਸਾਬਿਤ ਹੁੰਦੇ ਹਨ, ਜਿਸ ਦੇ ਕਾਰਨ ਤੁਹਾਡੇ ਵਾਲ ਟੁੱਟਣ ਲੱਗਦੇ ਹਨ। ਵਾਲਾਂ ਦੇ ਵਿੱਚ ਰੂਸੀ ਪੈਦਾ ਹੁੰਦੀ ਹੈ, ਵਾਲ ਸਫੇਦ ਹੋਣ ਲੱਗਦੇ ਹਨ। ਉੱਥੇ ਸਕਿਨ ਤੇ ਇਹਨਾਂ ਰੰਗਾਂ ਦੇ ਇਸਤੇਮਾਲ ਦੇ ਨਾਲ ਐਲਰਜੀ, ਇਨਫੈਕਸ਼ਨ, ਖੁਜਲੀ ਅਤੇ ਲਾਲ ਦਾਣੇ ਨਿਕਲ ਆਉਂਦੇ ਹਨ। ਤਾਂ ਅਜਿਹੇ ਵਿੱਚ ਡਾਕਟਰਾਂ ਦਾ ਕਹਿਣਾ ਹੈ ਕਿ ਤੁਸੀਂ ਹੋਲੀ ਖੇਡਣ ਤੋਂ ਪਹਿਲਾਂ ਵਾਲਾਂ ਵਿੱਚ ਨਾਰੀਅਲ ਜਾਂ ਸਰਸੋਂ ਦਾ ਤੇਲ ਜ਼ਰੂਰ ਲਗਾਓ। ਇਹ ਤੁਹਾਡੀ ਇਹਨਾਂ ਸਮੱਸਿਆਵਾਂ ਤੋਂ ਬਚਾਉਣ ਦਾ ਕੰਮ ਕਰੇਗਾ। ਤੇਲ ਲਗਾਉਣ ਦੇ ਨਾਲ ਰੰਗ ਅਤੇ ਵਾਲਾਂ ਦੇ ਵਿੱਚ ਇੱਕ ਪਰਤ ਬਣ ਜਾਂਦੀ ਹੈ, ਜਿਸ ਦੇ ਨਾਲ ਰੰਗ ਵਾਲਾਂ ਦੀ ਨਿਚਲੀ ਸਤਹ ਤੱਕ ਨਹੀਂ ਚਿਪਕਦਾ। ਇਸ ਦੇ ਨਾਲ ਵਾਲਾਂ ਤੋਂ ਰੰਗ ਨਿਕਲਣ ਦੇ ਵਿੱਚ ਆਸਾਨੀ ਹੁੰਦੀ ਹੈ। ਤੇਲ ਲਗਾਉਣ ਦੇ ਲਈ ਤੁਸੀਂ ਕਾਟਨ ਦਾ ਇਸਤੇਮਾਲ ਕਰ ਸਕਦੇ ਹੋ, ਜਿਸ ਦੇ ਨਾਲ ਤੇਲ ਅੱਛੀ ਤਰ੍ਹਾਂ ਵਾਲਾਂ ਦੀ ਜੜ੍ਹਾਂ ਤੱਕ ਪਹੁੰਚ ਜਾਂਦਾ ਹੈ। ਇਸ ਦੇ ਨਾਲ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਕੁਝ ਰੰਗ ਇੰਨੇ ਪੱਕੇ ਅਤੇ ਜ਼ਿੱਦੀ ਹੁੰਦੇ ਹਨ ਕਿ ਜੋ ਪਾਣੀ ਅਤੇ ਸ਼ੈਂਪੂ ਦੇ ਨਾਲ ਵੀ ਨਹੀਂ ਨਿਕਲਦੇ। ਅਜਿਹੇ ਵਿੱਚ ਐਪਲ ਸਾਈਡਰ ਵਿਨੇਗਰ ਇੱਕ ਚੰਗਾ ਵਿਕਲਪ ਹੈ। ਇਹ ਵਾਲਾਂ ਦੇ ਵਿੱਚ ਫਸੀ ਸਾਰੀ ਗੰਦਗੀ ਨੂੰ ਹਟਾ ਦਿੰਦਾ ਹੈ। ਨਾਲ ਹੀ ਰੰਗਾਂ ਦੀ ਵਜ੍ਹਾ ਦੇ ਨਾਲ ਸਿਰ ਵਿੱਚ ਹੋਣ ਵਾਲੀ ਖੁਜਲੀ ਅਤੇ ਇਨਫੈਕਸ਼ਨ ਨੂੰ ਵੀ ਘੱਟ ਕਰਨ ਦੇ ਵਿੱਚ ਕਾਰਗਰ ਹੁੰਦਾ ਹੈ। ਹੁਣ ਦੂਸਰਾ ਸਵਾਲ ਉੱਠਦਾ ਹੈ ਕਿ ਹੋਲੀ ਤੋਂ ਪਹਿਲਾਂ ਸਕਿਨ ਨੂੰ ਰੰਗਾਂ ਤੋਂ ਹੋਣ ਵਾਲੇ ਨੁਕਸਾਨ ਤੋਂ ਕਿਵੇਂ ਬਚਾਇਆ ਜਾਵੇ। ਤਾਂ ਐਕਸਪਰਟ ਦੱਸਦੇ ਹਨ ਕਿ ਹੋਲੀ ਤੋਂ ਇੱਕ ਦਿਨ ਪਹਿਲਾਂ ਆਪਣੇ ਪੂਰੇ ਸਰੀਰ ਤੇ ਬਾਡੀ ਆਇਲ ਲਗਾਓ ਅਤੇ ਸਕਿਨ ਦੀ ਚੰਗੀ ਤਰ੍ਹਾਂ ਮਾਲਿਸ਼ ਕਰੋ। ਅਜਿਹਾ ਕਰਨ ਦੇ ਨਾਲ ਸਕਿਨ ਹਾਈਡਰੇਟ ਰਹੇਗੀ, ਜਿਸ ਦੇ ਨਾਲ ਉਹ ਅਗਲੇ ਦਿਨ ਤੱਕ ਘੱਟ ਰੰਗ ਸੋਕੇਗੀ। ਇਸ ਤੋਂ ਇਲਾਵਾ ਹੋਲੀ ਖੇਡਣ ਤੋਂ ਠੀਕ ਇੱਕ ਘੰਟਾ ਪਹਿਲਾਂ ਆਪਣੇ ਸਰੀਰ ਤੇ ਬਾਡੀ ਲੋਸ਼ਨ ਜ਼ਰੂਰ ਲਗਾਓ। ਵੈਸਲੀਨ ਲਗਾ ਕੇ ਅੱਖਾਂ ਦੇ ਆਸ-ਪਾਸ ਦੇ ਖੇਤਰ ਨੂੰ ਸੁਰੱਖਿਅਤ ਰੱਖੋ ਅਤੇ ਪਲਕਾਂ ਅਤੇ ਨੋਹਾਂ ਤੇ ਥੋੜਾ ਜਿਹਾ ਬੇਬੀ ਆਇਲ ਲਗਾਓ। ਰੰਗਾਂ ਦੇ ਸਿੱਧੇ ਸੰਪਰਕ ਤੋਂ ਬਚਣ ਦੇ ਲਈ ਪੂਰੀ ਬਾਜੂ ਦੇ ਕੱਪੜੇ ਪਾਓ। ਹੋਲੀ ਖੇਡਣ ਦੇ ਬਾਅਦ ਸਰੀਰ ਤੋਂ ਰੰਗਾਂ ਨੂੰ ਛੁਡਾਉਣ ਦੇ ਲਈ ਚਿਹਰੇ ਤੇ ਹਲਕੇ ਫੇਸ ਵਾਸ਼ ਅਤੇ ਬਾਡੀ ਵਾਸ਼ ਦਾ ਇਸਤੇਮਾਲ ਕਰੋ। ਧਿਆਨ ਰਹੇ ਕਿ ਸਕਿਨ ਨੂੰ ਸਾਵਧਾਨੀ ਦੇ ਨਾਲ ਹੌਲੀ-ਹੌਲੀ ਰਗੜੋ। ਇਸ ਦੇ ਨਾਲ ਹੀ ਗਰਮ ਪਾਣੀ ਤੋਂ ਨਾ ਨਹਾਓ, ਕਿਉਂਕਿ ਇਸ ਨਾਲ ਸਰੀਰ ਹੋਰ ਵੱਧ ਡਰਾਈ ਹੋ ਜਾਂਦਾ ਹੈ, ਜਦਕਿ ਸਕਿਨ ਦੇ ਵਿੱਚ ਜਲਨ ਅਤੇ ਖੁਜਲੀ ਹੋਣ ਲੱਗਦੀ ਹੈ।
ਨਹਾਉਣ ਦੇ ਬਾਅਦ ਬਾਡੀ ਤੇ ਲੋਸ਼ਨ ਅਤੇ ਚਿਹਰੇ ਤੇ ਮੋਇਸਚਰਾਈਜੇਸ਼ਨ ਲਗਾਉਣਾ ਨਾ ਭੁੱਲੋ, ਕਿਉਂਕਿ ਜ਼ਿਆਦਾ ਰੰਗ ਅਤੇ ਧੁੱਪ ਦੀ ਵਜ੍ਹਾ ਦੇ ਨਾਲ ਸਕਿਨ ਡਰਾਈ ਹੋ ਜਾਂਦੀ ਹੈ। ਤਾਂ ਉਮੀਦ ਹੈ ਦੋਸਤੋ, ਹੋਲੀ ਦੇ ਰੰਗ ਤੁਹਾਡੀ ਖੁਸ਼ੀਆਂ ਨੂੰ ਦੋਗੁਣਾ ਕਰਨਗੇ, ਨਾ ਕਿ ਤੁਹਾਨੂੰ ਪਰੇਸ਼ਾਨੀ ਦੇਣਗੇ। ਤਾਂ ਹੋਲੀ ਮਨਾਓ, ਲੇਕਿਨ ਇਹਨਾਂ ਸਾਵਧਾਨੀਆਂ ਦਾ ਵੀ ਵਿਸ਼ੇਸ਼ ਧਿਆਨ ਰੱਖੋ। ਖਾਸ ਕਰ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਇਹ ਕੈਮੀਕਲ ਵਾਲੇ ਰੰਗ ਤੁਹਾਡੇ ਨਾਲ ਤੁਹਾਡੇ ਬੱਚਿਆਂ ਦੇ ਲਈ ਜ਼ਿਆਦਾ ਖਤਰਨਾਕ ਹੋ ਸਕਦੇ ਹਨ।